ਹਾਂ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਚੱਕ ਰਾਮ ਸਿੰਘ ਵਾਲਾ, ਨੇੜੇ ਹੈਗਾ ਜੀ ਭੁੱਚੋ ਮੰਡੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵੱਛੀਆਂ ਤੇ ਇੱਕ ਵਹਿੜ ਆਪਾਂ ਤੁਹਾਨੂੰ ਦਿਖਾਵਾਂਗੇ। ਚਾਰਾਂ ਦੇ ਜਿਹੜੇ ਮਿੱਤਰੋ ਰੰਗ ਬਹੁਤ ਸੋਹਣੇ ਆ। ਉਮਰ ਦੀ ਜੇ ਆਪਾਂ ਗੱਲ ਕਰੀਏ, ਤਿੰਨ ਦੇ ਤਾਂ ਮਿੱਤਰੋ 9-9 ਕੁ ਮਹੀਨੇ ਆ ਤੇ ਇੱਕ ਦੀ 6 ਮਹੀਨੇ ਆ। ਰੰਗ ਸਿਹਤ ਪੱਖੋਂ ਬਹੁਤ ਚੰਗੀਆਂ ਨੇ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਆ ਬਾਈ ਦੇ ਨਾਲ ਤੁਸੀਂ ਸੰਪਰਕ। ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਵੈਸੇ ਤਸੱਲੀ ਤੁਸੀਂ ਮਿੱਤਰੋ ਜ਼ਰੂਰ ਕਰ ਲੈਣੀ ਹੈ। ਰੰਗ ਵੀ ਸੋਹਣੇ ਆ, ਫੇਸ ਕੁਆਲਿਟੀ ਵੀ ਚੰਗੀ ਹੈ ਤੇ ਸਿਹਤ ਪੱਖੋਂ ਵੀ ਮਿੱਤਰੋ ਚਾਰੇ ਹੀ ਸੋਹਣੀਆਂ ਨੇ। ਚਾਰਾਂ ਦਾ ਜਿਹੜਾ ਮੁੱਲ ਹੈਗਾ ਜੀ 45,000 ਤੇ ਵਿੱਚੋਂ ਮਾਣ ਤਾਣ ਹੋ ਜੂ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰ ਸਕਦੇ ਹੋ ਸੰਪਰਕ। ਤੇ ਇੱਕ ਜਿਹੜੀ ਤੁਹਾਨੂੰ ਵਹਿੜ ਦਿਖਾ ਰਿਹਾ, ਮੂੰਹੋਂ ਮਿੱਤਰੋ ਚਾਰ ਦੰਦ ਹੈ ਤੇ ਕੱਦ ਕਾਠ ਠੀਕ ਆ। 20 ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਟੀਕਾ ਲੱਗੇ ਨੂੰ। ਤੇ ਇਹਦਾ ਮੁੱਲ ਮਿੱਤਰੋ ਹੈਗਾ ਜੀ 18,000 ਤੇ ਰੰਗ ਸਿਹਤ ਪੱਖੋਂ ਇਹ ਵੀ ਠੀਕ ਹੈ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ ਤੇ ਮਾਣ ਤਾਣ ਮਿੱਤਰੋ ਇਹਦੇ ਵਿੱਚੋਂ ਵੀ ਹੋ ਜਾਊਗਾ ਜਿਹੜਾ ਭਰਾ ਵੀਰ ਚੱਲ ਕੇ ਜਾਊਗਾ। ਤਸੱਲੀ ਤੁਸੀਂ ਕਰਨੀ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਦਾ ਨੰਬਰ ਮਿੱਤਰੋ ਸਕਰੀਨ ਤੇ ਚੱਲੂ। ਪਿੰਡ ਚੱਕ ਰਾਮ ਸਿੰਘ ਵਾਲਾ, ਨੇੜੇ ਚੱਕ ਫਤਿਹ ਸਿੰਘ, ਚੱਕ ਬਖਤੂ, ਝੰਡੂਕੇ ਤੇ ਭੁੱਚੋ ਮੰਡੀ ਤੋਂ ਮਿੱਤਰੋ ਇਹ 6-7 ਕਿਲੋਮੀਟਰ ਤੇ ਹੈ ਤੇ ਲਹਿਰਾ ਮਾਬਾ ਤੋਂ ਵੀ 7-8 ਕਿਲੋਮੀਟਰ ਤੇ ਹੈ। ਧੰਨਵਾਦ।